ਮੈਂ ਯਕੀਨ ਦਿਵਾਉਣਾ ਸਾਰੇ ਵੀਰਾਂ ਨੂੰ ਕਿ ਜਿਹੜੇ ਕੰਮ ਰਹਿ ਗਏ ਆ, ਉਹ ਪਹਿਲ ਦੇ ਆਧਾਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਾਡਾ ਕੌਂਸਲਰ, ਸਾਡਾ ਮੇਅਰ ਅੰਮ੍ਰਿਤਸਰ ਦਾ ਹੋਏਗਾ ਤੇ ਸਪੀਡ ਦੇ ਆਧਾਰ ਤੇ, ਪਹਿਲ ਦੇ ਆਧਾਰ ਤੇ ਇਸ ਕਲੋਨੀ ਨੂੰ ਇੱਕ ਨੰਬਰ ਦੀ ਕਲੋਨੀ ਬਣਾਵਾਂਗਾ। ਭਾਵੇਂ ਵਾਰਡ ਨੰਬਰ 2 ਆ, ਪਰ ਅਸੀਂ ਸਾਰੇ ਸ਼ਹਿਰ ਦੀ ਇੱਕ ਨੰਬਰ ਕਲੋਨੀ ਬਣਾਵਾਂਗੇ।
ਸਾਡੇ ਇਲਾਕੇ ਦਾ ਕੌਂਸਲਰ ਜਿੰਦਾਬਾਦ। ਭਾਈ, ਬਹੁਤ ਬਹੁਤ ਵਧਾਈ ਜੀ।
ਵਿੱਚ ਪੂਰੀ ਸਪੋਰਟ ਆ ਜੀ, ਪੂਰੀ ਕਲੋਨੀ ਵਾਲਿਆਂ ਨੇ ਅਸ਼ੋਰ ਕੀਤੀ ਹੈ ਸਪੋਰਟ। ਵਾਹਿਗੁਰੂ ਚਾਹੇਗਾ ਤੇ ਭਰਾ ਨੂੰ ਜੇਤੂ ਬਣਾ ਕੇ ਭੇਜਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਨਹੀਂ ਹੈਗਾ, ਉਹ ਆਪਾਂ ਡਾਕਟਰ ਸਾਹਿਬ ਨੇ ਕਰਵਾਇਆ। ਵਾਟਰ ਸਪਲਾਈ ਨਹੀਂ ਹੈਗੀ, ਉਹ ਵੀ ਕਰਵਾਈ। ਸੜਕਾਂ ਵੀ ਮਤਲਬ ਇੱਥੇ ਬਹੁਤ ਖਰਾਬ ਸੀ, ਉਹ ਵੀ ਬਣਵਾਈਆਂ ਡਾਕਟਰ ਸਾਹਿਬ ਨੇ। ਆਪਣਾ ਲਾਈਟਾਂ ਵੀ ਲਵਾਈਆਂ, ਸਟਰੀਟ ਲਾਈਟਾਂ ਵੀ ਲਵਾਈਆਂ। ਹੁਣ ਅਗਾੜੀ ਜੋ ਵੀ ਕੰਮ ਹੋਏ ਮੈਨੂੰ ਦੱਸਣਗੇ ਇੰਪੀਰੀਅਲ ਸਿਟੀ ਵਾਲੇ, ਉਹ ਪਹਿਲ ਦੇ ਆਧਾਰ ਤੇ ਆਪਾਂ ਕਰਾਵਾਂਗੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਮੋਹਰ ਕਿੱਥੇ ਲਾਣੀ ਏ? ਮੋਹਰ ਕਿੱਥੇ ਲਾਣੀ ਏ? ਉਹ ਠੋਕ ਕੇ ਲਾਣੀ ਏ, ਉਹ ਠੋਕ ਕੇ ਲਾਣੀ ਏ।
ਮੈਦਾਨ 'ਚ ਉਤਰ ਆਏ ਹੈ, ਕੀ ਕਹਿਣਾ ਚਾਹੋਗੇ? ਗਰੰਟੀਆਂ ਵੀ ਆ ਗਈਆਂ, ਕਿੱਦਾਂ ਦਾ ਲੱਗ ਰਿਹਾ ਜੀ?
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇਸ ਮੇਰੇ ਛੋਟੇ ਵੀਰ ਅਮਰਜੀਤ ਸਿੰਘ ਜੀ ਨੂੰ ਟਿਕਟ ਦੇ ਕੇ ਨਿਵਾਜਿਆ, ਕੌਂਸਲਰ ਦੀ ਸੀਟ ਵਾਸਤੇ ਨੋਮੀਨੇਟ ਕੀਤਾ। ਸੋ ਮੈਂ ਸਾਰੀ ਪਾਰਟੀ ਹਾਈ ਕਮਾਂਡ ਦਾ, ਸਾਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਲੋਹਾਰਕਾ ਰੋਡ, ਵਾਰਡ ਨੰਬਰ 2, ਇੰਪੀਰੀਅਲ ਸਿਟੀ ਦੇ ਵਿੱਚ ਸਾਡੇ ਸੰਜੇ ਮਿਗਲਾਨੀ ਜੀ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ। ਬਹੁਤ ਵੱਡੀ ਮੀਟਿੰਗ ਜਿਹੜੀ ਆ ਉਹ ਕੀਤੀ ਗਈ। ਬਹੁਤ ਭਰਵਾਂ ਹੁੰਗਾਰਾ ਸਰਦਾਰ ਅਮਰਜੀਤ ਸਿੰਘ ਜੀ ਨੂੰ ਮਿਲਿਆ। ਸੋ ਇੱਥੇ ਬਹੁਤ ਮੇਰੇ ਪੁਰਾਣੇ ਸਾਥੀ ਜਿਹੜੇ ਆ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਆ। ਸਾਰੀਆਂ ਪ੍ਰਮੁੱਖ ਸ਼ਖਸੀਅਤਾਂ ਜਿਹੜੀਆਂ ਉਹ ਹਾਜ਼ਰ ਆ। ਤੇ ਮੈਂ ਇਹਨਾਂ ਵੀਰਾਂ ਅੱਗੇ ਇੱਕੋ ਹੀ ਬੇਨਤੀ ਕੀਤੀ ਹੈ ਕਿ ਤੁਸੀਂ ਜਿੱਦਾਂ ਮੈਨੂੰ 2022 ਦੇ ਵਿੱਚ ਇੱਕ ਇੱਕ ਵੋਟ ਪਾ ਕੇ ਤੁਸੀਂ ਇੰਨੀ ਵੱਡੀ ਲੀਡ ਦੇ ਨਾਲ ਜਿਤਾਇਆ, ਇਦਾਂ ਹੀ ਤੁਹਾਡਾ ਇਹ ਛੋਟਾ ਵੀਰ ਅਮਰਜੀਤ, ਇਹਨੂੰ ਜਿਤਾਓ, ਤਾਂ ਜੋ ਜਿਹੜੇ ਇਲਾਕੇ ਦੇ ਵਿਕਾਸ ਦੇ ਜਿਹੜੇ ਕੁਝ ਕੰਮ ਰਹਿ ਗਏ ਨੇ, 70% ਕੰਮ ਹੋ ਗਏ ਜਾਂ 30% ਰਹਿ ਗਏ ਆ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜੋ ਸਾਡਾ ਹਾਊਸ ਬਣ ਜਾਏਗਾ, ਸਾਡਾ ਮੇਅਰ ਅੰਮ੍ਰਿਤਸਰ ਦਾ ਹੋਏਗਾ ਤੇ ਆਪਾਂ ਤੇਜ਼ੀ ਦੇ ਨਾਲ ਕਰਾਵਾਂਗੇ। ਸੋ ਮੈਂ ਸਾਰਿਆਂ ਅੱਗੇ ਇਹੀ ਬੇਨਤੀ, ਇਹੀ ਅਰਦਾਸ ਕੀਤੀ ਆ ਕਿ ਆਪਾਂ ਇੱਕ ਤਹੱਈਆ ਕਰੀਏ ਕਿ ਜਿਹੜਾ ਅੰਮ੍ਰਿਤਸਰ ਦਾ ਮੇਅਰ ਆ, ਉਹ ਆਮ ਆਦਮੀ ਪਾਰਟੀ ਦਾ ਬਣੇ।
ਜਿਹੜੀ ਪਿਛਲੀ, ਸਮਝਦੇ ਹੋ ਕਿ ਜਿਹੜੀ ਨਗਰ ਕੌਂਸਲ ਸੀ ਜਾਂ ਨਗਰ ਪੰਚਾਇਤ ਜਿਹੜੀ ਸੀ, ਉਹ ਕੰਮ ਨਹੀਂ ਕਰ ਪਾਈ ਪੂਰੀ ਕਾਰਪੋਰੇਸ਼ਨ?
ਵੇਖੋ ਜੀ, ਉਹਨਾਂ ਜਿਹੜੀ ਕਾਂਗਰਸ ਦੀ ਟੈਨਿਓਰ ਆ, ਲਾਸਟ ਈਅਰ, ਲਾਸਟ ਜਿਹੜੀ ਆ 5 ਸਾਲ ਰਹੀ ਆ, ਸੋ ਇਹ ਉਹਨਾਂ ਇੱਕ ਵੀ ਕੰਮ ਜਿਹੜਾ ਇਹਨਾਂ ਜਿਹੜੀਆਂ ਕਲੋਨੀਆਂ ਡਿਵੈਲਪ ਹੋਈਆਂ ਨਹੀਂ ਕਰਵਾਇਆ। ਇਹ ਕਲੋਨਾਈਜ਼ਰਾਂ ਨੇ ਜਿਹੜੀਆਂ ਆਪਣੀਆਂ ਸੜਕਾਂ ਪਾਈਆਂ ਸੀ ਜੀ, ਉਹੀ ਸੜਕਾਂ ਦੇ ਸਹਾਰੇ ਇਹ ਜਿਹੜੀਆਂ ਕਲੋਨੀਆਂ ਜਿੰਦਾ ਰਹੀਆਂ। ਸੋ ਲੋਕਾਂ ਨੇ ਆਪਣੇ ਆਪਣੇ ਘਰਾਂ ਦੇ ਅੱਗੇ ਆਪੋ ਆਪਣੀ ਜਿਹੜੀਆਂ ਸੜਕਾਂ ਬਣਵਾਈਆਂ ਸੀ। ਜਦੋਂ ਸਾਡੇ ਕੋਈ ਮਸਲਾ ਆਇਆ, ਆਪਾਂ ਪਹਿਲਾਂ ਤਾਂ ਸੀਵਰੇਜ ਪਵਾਏ, ਫਿਰ ਵਾਟਰ ਸਪਲਾਈ ਪਵਾਈ, ਫਿਰ ਲਾਈਟਾਂ ਲਵਾਈਆਂ, ਫਿਰ ਸੜਕਾਂ ਬਣਵਾਈਆਂ ਤੇ ਅੱਜ ਇਹ ਕਲੋਨੀ ਤਕਰੀਬਨ 70% ਜਿਹੜੀ ਆ ਉਹ ਕਲੋਨੀ ਡਿਵੈਲਪ ਹੋ ਚੁੱਕੀ ਆ। ਸੋ ਮੈਂ ਯਕੀਨ ਦਿਵਾਉਣਾ ਸਾਰੇ ਵੀਰਾਂ ਨੂੰ ਕਿ ਜਿਹੜੇ ਕੰਮ ਰਹਿ ਗਏ ਆ, ਉਹ ਪਹਿਲ ਦੇ ਆਧਾਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਾਡਾ ਕੌਂਸਲਰ, ਸਾਡਾ ਮੇਅਰ ਅੰਮ੍ਰਿਤਸਰ ਦਾ ਹੋਏਗਾ ਤੇ ਸਪੀਡ ਦੇ ਆਧਾਰ ਤੇ, ਪਹਿਲ ਦੇ ਆਧਾਰ ਤੇ ਇਸ ਕਲੋਨੀ ਨੂੰ ਇੱਕ ਨੰਬਰ ਦੀ ਕਲੋਨੀ ਬਣਾਵਾਂਗਾ। ਭਾਵੇਂ ਵਾਰਡ ਨੰਬਰ 2 ਆ, ਪਰ ਅਸੀਂ ਸਾਰੇ ਸ਼ਹਿਰ ਦੀ ਇੱਕ ਨੰਬਰ ਕਲੋਨੀ ਬਣਾਵਾਂਗੇ।
ਪਰ ਕਾਂਗਰਸ ਕਹਿੰਦੀ ਸਾਡਾ ਮੇਅਰ ਬਣਨ ਜਾ ਰਿਹਾ ਜੀ, ਅਸੀਂ ਤਿਆਰੀ ਪੂਰੀ।
ਵੇਖੋ ਜੀ, ਸੁਪਨੇ ਲੈਣਾ ਹਰ ਇੱਕ ਬੰਦੇ ਦਾ ਅਧਿਕਾਰ ਹੈ।
ਕੋਈ ਸੌਂ ਕੇ ਲਈ ਜਾਂਦਾ, ਕੋਈ ਜਾ ਕੇ ਲਈ ਜਾਂਦਾ, ਪਰ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਬੰਦੇ ਆ। ਜਿੰਨੀ ਵੀ ਟੀਮ ਬੈਠੀ ਤੁਸੀਂ ਲਾਗੇ ਚਾਗੇ ਵੇਖ ਸਕਦੇ ਹੋ, ਇਹ ਸਾਰੀ ਦੀ ਸਾਰੀ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਹੈ। ਸੋ ਸੰਜੇ ਮੰਗਲਾਨੀ ਜੀ ਦੀ ਅਗਵਾਈ ਹੇਠ ਡਾਕਟਰ ਕੌਸ਼ਲ ਜੀ, ਰੂਪ ਲਾਲ ਪ੍ਰਧਾਨ ਜੀ, ਇਹ ਸਾਰੇ ਜਿਹੜੇ ਵੀਰ ਆ, ਇਹ ਦਿਨ ਵੀ ਤੇ ਸ਼ਾਮਾਂ ਨੂੰ ਵੀ ਦੋ ਟਾਈਮ ਇਹ ਡੋਰ ਟੂ ਡੋਰ ਜਾ ਰਿਹਾ ਤੇ ਲੋਕਾਂ ਵੱਲੋਂ ਇੰਨਾ ਭਰਵਾਂ ਹੰਗਾਰਾ ਮਿਲ ਰਿਹਾ ਕਿ ਲੋਕੀ ਕਹਿੰਦੇ ਜੀ ਤੁਹਾਨੂੰ ਆਉਣ ਦੀ ਵੀ ਲੋੜ ਨਹੀਂ, ਵੋਟ ਆਮ ਆਦਮੀ ਪਾਰਟੀ ਦੀ ਆ।
ਵੈਸਟ ਹਲਕਾ ਪਿਛੜਿਆ ਰਿਹਾ, ਉਹਨੂੰ ਹੁਣ ਕੀ ਕਰਨਾ ਜੀ?
ਵੇਖੋ ਜੀ, ਪਿਛਲਾ ਏਰੀਆ ਸੀ ਉਹ ਪਿਛਲੀਆਂ ਜਿਹੜੀਆਂ 2.5 ਸਾਲ 3 ਸਾਲ ਤੋਂ ਪਹਿਲਾਂ, ਹੁਣ ਪਿਛੜਿਆ ਨਹੀਂ ਹੈਗਾ। ਹੁਣ ਇਹਨੂੰ ਇੱਕ ਨੰਬਰ ਦਾ ਹਲਕਾ ਜਿਹੜਾ ਸਾਰੇ ਸ਼ਹਿਰ 'ਚੋਂ ਇੱਕ ਨੰਬਰ ਦਾ ਹਲਕਾ ਬਣਾਵਾਂਗਾ ਮੈਂ।
ਖਾਸ ਸਪੈਸ਼ਲ ਤੁਸੀਂ ਵੀ ਆਪਣੀ ਗਾਰੰਟੀ ਦੇਣ ਕਰਨ ਜਾ ਰਹੇ
ਮੈਂ ਗਰੰਟੀ ਮੈਂ ਇਹੀ ਦੇਣਾ ਹੈ ਕਿ ਜੀ ਤੁਸੀਂ ਜਿੱਦਾਂ ਮੈਨੂੰ ਪਿਆਰ ਮਾਨ ਸਨਮਾਨ ਬਖਸ਼ਿਆ, ਇਦਾਂ ਹੀ ਅਮਰਜੀਤ ਜੀ ਨੂੰ ਇਹ ਪਿਆਰ ਮਾਨ ਸਤਿਕਾਰ ਦੇ ਕੇ ਕੌਂਸਲਰ ਬਣਾਓ। ਬਾਕੀ ਤੁਹਾਡੇ ਏਰੀਏ ਦਾ ਜਿਹੜਾ ਵੀ ਕੰਮ ਹੈ, ਜਿੱਦਾਂ ਮੈਂ ਅੱਗੇ ਪਹਿਲ ਦੇ ਆਧਾਰ ਤੇ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪਹਿਲ ਦੇ ਆਧਾਰ ਤੇ ਹੋਰ ਕਰੂੰਗਾ। ਬਾਕੀ ਜਿਹੜਾ ਵੀ ਕੋਈ ਕੰਮ ਰਹਿੰਦਾ, ਮੇਰੇ ਨਾਲ ਸਿੱਧਾ ਕੰਟੈਕਟ ਕੀਤਾ ਜਾਵੇ, ਕਿਉਂਕਿ ਅਸੀਂ ਗਰਾਊਂਡ ਤੇ ਰਹਿਣ ਵਾਲੇ ਬੰਦੇ ਆ ਤੇ ਗਰਾਊਂਡ ਤੇ ਜੁੜੇ ਹੋਏ ਬੰਦੇ ਆ। ਸੋ ਅਸੀਂ ਸਾਰੇ ਜਿਹੜੇ ਆ ਇਸ ਸ਼ਹਿਰ ਨੂੰ ਵਧੀਆ, ਇਸ ਇਲਾਕੇ ਨੂੰ ਵਧੀਆ ਬਣਾਵਾਂਗੇ।
ਕੋਈ ਹੈਲਪਲਾਈਨ ਜਾਰੀ ਕਰੋਗੇ ਤਾਂ ਕਿ ਕਿਸੇ ਨੂੰ ਕੋਈ ਦਿੱਕਤ?
ਬਿਲਕੁਲ ਜੀ, ਆਫਿਸ ਦੀ helpline number, mobile helpline number ਜਿਹੜੀ ਆ ਉਹ ਅਸੀਂ ਜਾਰੀ ਕਰ ਚੁੱਕੇ ਆ। ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੋਬਾਈਲ ਜਿਹੜਾ ਨੰਬਰ ਆ ਉਹ ਫਿਰ ਦੁਬਾਰਾ ਡਿਵਾਈਡ ਕਰਾਂਗਾ, ਜਿਹੜੀ 24/7 ਜਿਹੜਾ ਉਹ ਹੈਲਪਲਾਈਨ ਨੰਬਰ ਜਿਹੜਾ ਉਹ ਸਾਡੇ ਹਲਕੇ ਦਾ ਉਹ ਜਾਰੀ ਰਹੂਗਾ।
ਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚੇ ਹੋ, ਕਿੱਦਾਂ ਲੱਗ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਪਾਰਟੀ ਹਾਈ ਕਮਾਂਡ ਤੇ ਡਾਕਟਰ ਜਸਬੀਰ ਸਿੰਘ ਸੰਧੂ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਕ ਆਮ ਘਰ ਦੇ ਬੱਚੇ ਨੂੰ ਸੀਟ ਨਾਲ ਨਿਵਾਜਿਆ, ਕਿਉਂਕਿ ਆਪਾਂ ਜ਼ਮੀਨ ਨਾਲ ਜੁੜੇ ਹਾਂ। ਇਹਨਾਂ ਨੇ ਵੇਖਿਆ ਵੀ ਆਪਣਾ ਐਮਐਲਏ ਇਲੈਕਸ਼ਨ ਹੀ 2022 ਵਿੱਚ ਇਹਨਾਂ ਨੇ ਵੇਖਿਆ ਵੀ ਬਹੁਤ ਮਿਹਨਤ ਕੀਤੀ ਆ ਅਮਰਜੀਤ ਸਿੰਘ ਨੇ। ਫਿਰ ਇਹਨਾਂ 2024 ਵਿੱਚ ਵੀ ਵੇਖਿਆ, ਜੋ ਮੈਨੂੰ ਬੂਥਾਂ ਦੀ ਜ਼ਿੰਮੇਵਾਰੀ ਮਿਲੀ ਸੀ, ਮੈਂ ਜਦੋਂ ਐਮਐਲਏ ਇਲੈਕਸ਼ਨ ਸੀ ਉਦੋਂ ਵੀ ਬੂਥ ਜਿਤਾਏ, ਜਦੋਂ ਐਮਪੀ ਇਲੈਕਸ਼ਨ ਧਾਰੀਵਾਲ ਸਾਹਿਬ ਦੀ ਆਈ ਉਦੋਂ ਵੀ ਆਪਾਂ ਬੂਥ ਜਿਤਾਏ। ਇਹਨਾਂ ਨੇ ਵੇਖਦੇ ਹੋਏ ਮੈਨੂੰ ਇਹ ਸੀਟ ਦਿੱਤੀ ਹੈ ਜੀ।
ਤੇ ਹੁਣ ਥੱਲੇ ਕੀ ਪ੍ਰਾਇਓਰਟੀਜ਼ ਕੀ ਰਹਿਣਗੀਆਂ ਤੁਹਾਡੀਆਂ ਜੀ?
ਆਪਾਂ ਪਹਿਲ ਦੇ ਆਧਾਰ ਤੇ ਜੋ ਵੀ ਕਲੋਨੀ ਦੇ, ਜਿੱਦਾਂ ਇੰਪੀਰੀਅਲ ਸਿਟੀ ਦੇ ਜੋ ਵੀ ਡਾਕਟਰ ਸਾਹਿਬ ਜਿੱਦਾਂ ਕੰਮ ਆਪਾਂ ਇੱਥੇ ਸੀਵਰੇਜ ਨਹੀਂ ਹੈਗਾ, ਉਹ ਆਪਾਂ ਡਾਕਟਰ ਸਾਹਿਬ ਨੇ ਕਰਵਾਇਆ। ਵਾਟਰ ਸਪਲਾਈ ਨਹੀਂ ਹੈਗੀ, ਉਹ ਵੀ ਕਰਵਾਈ। ਸੜਕਾਂ ਵੀ ਮਤਲਬ ਇੱਥੇ ਬਹੁਤ ਖਰਾਬ ਸੀ, ਉਹ ਵੀ ਬਣਵਾਈਆਂ ਡਾਕਟਰ ਸਾਹਿਬ ਨੇ। ਆਪਣਾ ਲਾਈਟਾਂ ਵੀ ਲਵਾਈਆਂ, ਸਟਰੀਟ ਲਾਈਟਾਂ ਵੀ ਲਵਾਈਆਂ। ਹੁਣ ਅਗਾੜੀ ਜੋ ਵੀ ਕੰਮ ਇਹ ਮੈਨੂੰ ਦੱਸਣਗੇ ਇੰਪੀਰੀਅਲ ਸਿਟੀ ਵਾਲੇ, ਉਹ ਪਹਿਲ ਦੇ ਆਧਾਰ ਤੇ ਆਪਾਂ ਕਰਾਵਾਂਗੇ ਡਾਕਟਰ ਸਾਹਿਬ ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ ਜੀ।
ਠੀਕ ਹੈ, thank you. Shorts ਕਰ ਲਾ ਬਸ।
ਬੜਾ ਅੱਛਾ ਲੱਗਾ ਜੀ ਕਿ ਡਾਕਟਰ ਸਾਹਿਬ ਆਏ ਨੇ ਤੇ ਆਪਣੇ ਭਰਾ ਅਮਰਜੀਤ ਜੀ ਜਿਹੜੇ ਇਸ ਇਲਾਕੇ 'ਚੋਂ ਖਲੋ ਰਹੇ ਨੇ ਇਸ ਚੋਣਾਂ ਦੇ ਵਿੱਚ, ਪੂਰੀ ਸਪੋਰਟ ਆ ਜੀ। ਪੂਰੀ ਕਲੋਨੀ ਵਾਲਿਆਂ ਨੇ ਅਸ਼ੋਰ ਕੀਤੀ ਹੈ ਸਪੋਰਟ। ਵਾਹਿਗੁਰੂ ਚਾਹੇਗਾ ਤੇ ਭਰਾ ਨੂੰ ਜੇਤੂ ਬਣਾ ਕੇ ਭੇਜਾਂਗੇ।
ਧੰਨਵਾਦ ਜੀ।